ਸ਼ਾਹਪੁਰ ਕੰਡੀ ਥਾਣੇ ਦੇ ਨਜ਼ਦੀਕ ਪੈਂਦੇ ਪਿੰਡ ਅਦਿਆਲ ਆਦਰਸ਼ ਨਗਰ ਵਿੱਚ ਇੱਕ ਹੀ ਰਾਤ ਵਿੱਚ ਚੋਰਾਂ ਵੱਲੋਂ ਦੋ ਘਰਾਂ ਵਿੱਚ ਕੀਤੇ ਗਏ ਹੱਥ ਸਾਫ਼। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੀੜਿਤ ਅਮਨਜੀਤ ਸਿੰਘ ਨਿਵਾਸੀ ਆਦਰਸ਼ ਨਗਰ ਨੇ ਦੱਸਿਆ ਕਿ ਚੋਰਾਂ ਵੱਲੋਂ ਬੜੀ ਹੀ ਚਲਾਕੀ ਨਾਲ ਚੋਰੀ ਨੂੰ ਅੰਜਾਮ ਦਿੱਤਾ ਗਿਆ ਅਤੇ ਉਹ ਚੋਰੀ ਕਰਕੇ ਬਣ ਰਹੇ ਮਕਾਨ ਦੇ ਪਿਛਲੇ ਪਾਸਿਓਂ ਦੀ ਪੌੜੀ ਲਗਾ ਕੇ ਬੜੀ ਆਸਾਨੀ ਨਾਲ ਨਿਕਲ ਗਏ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰਾਂ ਤੋਂ ਪੁਲਿਸ ਥਾਣਾ ਬਹੁਤ ਹੀ ਨਜ਼ਦੀਕ ਪੈਂਦਾ ਹੈ ਅਤੇ ਚੋਰਾਂ ਨੂੰ ਉਹਨਾਂ ਦਾ ਵੀ ਕੋਈ ਖੌਫ ਨਹੀਂ ਰਿਹਾ ਅਤੇ ਚੋਰ ਸ਼ਰੇਆਮ ਚੋਰੀਆਂ ਨੂੰ ਅੰਜਾਮ ਦੇ ਰਹੇ ਹਨ। ਹੋਰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਿਕ ਅਤੇ ਮਜ਼ਦੂਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਥਾਣਾ ਸ਼ਾਹਪੁਰ ਕੰਡੀ ਵਿੱਚ ਚੋਰੀ ਦੀ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ ਵਾਪਸ ਦਵਾਇਆ ਜਾਵੇ ਅਤੇ ਉਹਨਾਂ ਨਾਲ ਇਨਸਾਫ ਕੀਤਾ ਜਾਵੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪੀੜਿਤ ਅਮਨਜੀਤ ਸਿੰਘ ਅਤੇ ਮਜ਼ਦੂਰਾਂ ਦਾ।
ਅਮਨਜੀਤ ਸਿੰਘ ਆ, ਮੈਂ ਆਦਰਸ਼ ਨਗਰ ਪਿੰਡ ਦਾ ਰਹਿਣ ਵਾਲਾ। ਤੇ ਬੀਤੇ ਕੱਲ ਕੀ ਹੋਇਆ ਕਿ ਚੋਰ ਆਏ ਤੇ ਸਾਡੀ ਜਿਹੜੀ ਮੋਟਰ ਚੋਰੀ ਕਰਕੇ ਲੈ ਗਏ। ਨਾਲ ਦੇ ਸਾਈਡ ਜਿਹੜਾ ਆਪਣਾ ਖੱਬੀ ਸੱਜੇ ਸਾਈਡ ਰਾਣੀ ਚੌਧਰੀ ਦਾ ਕੰਮ ਚੱਲ ਰਿਹਾ ਆਪਣੀ ਬਿਲਡਿੰਗ ਦਾ, ਉਹਨਾਂ ਦਾ ਵੀ ਕਾਫੀ ਸਮਾਨ ਲੈ ਗਿਆ ਚੋਰੀ ਕਰਕੇ। ਤੇ ਜਿਹੜੀ ਪੌੜੀ ਆ ਉਹਨਾਂ ਦੀ ਬਿਲਡਿੰਗ ਦੇ ਪਿੱਛੇ ਜਿਹੜੀ ਉਹਨਾਂ ਨੇ ਲਗਾਈ ਆ, ਤੇ ਚੋਰ ਜਿਹੜੇ ਉਤਰੇ ਸ਼ਾਇਦ ਪਿੱਛੋਂ ਆ ਜਾਂ ਹਰੇ ਚੜੇ ਪਿੱਛੋਂ ਆ, ਇਹ ਸਾਨੂੰ ਨਹੀਂ ਪਤਾ, ਪਰ ਸਮਾਨ ਕਾਫੀ ਚੋਰੀ ਹੋ ਗਿਆ ਸਾਡਾ। ਸਰ, ਇੱਕ ਰਾਤ 'ਚ ਦੋ ਚੋਰੀਆਂ ਹੋਈਆਂ। ਜਿਹੜੀਆਂ ਬੀਤੀ ਪਿਛਲੀ ਜਿਹੜੀ ਰਾਤ ਆ, ਇਹਦੇ 'ਚ ਦੋ ਚੋਰੀਆਂ ਹੋਈਆਂ। ਪਰ 4-5 ਦਿਨ ਪਹਿਲਾਂ ਕਹਿੰਦੇ ਕਿ ਨਾਲ ਇੱਕ ਬਿਲਡਿੰਗ ਬਣੀ ਦੀ ਹੈ ਕੋਈ ਚਾਰ ਪੰਜ ਘਰ ਛੱਡ ਕੇ, ਉਧਰ ਵੱਖਰੀ ਚੋਰੀ ਹੋਈ ਆ। ਉਹ ਪਹਿਲਾਂ ਹੋਈ ਆ ਚੋਰੀ, ਸਭ ਤੋਂ ਪਹਿਲੀ ਚੋਰੀ ਉਹੀ ਹੋਈ ਆ। ਕਹਿਣਾ ਇਹੀ ਚਾਹੁੰਦੇ ਆ ਕਿ ਜਲਦੀ ਜਲਦੀ ਚੋਰਾਂ ਨੂੰ ਫੜਿਆ ਜਾਏ। ਅੱਜ ਛੋਟੀ ਮੋਟੀ 20,000 ਦੀ ਜਾਂ 20,000 ਦੀ ਵੀ ਚੋਰੀ ਬੜੀ ਹੁੰਦੀ ਹੈ ਹਨਾ, ਲੇਬਰਾਂ ਦਾ ਸਮਾਨ ਆ ਤੇ ਬੰਦੇ ਨੇ ਮਿਹਨਤ ਕਰਕੇ ਕਮਾਇਆ ਦਾ ਹੁੰਦਾ, ਤੇ ਮਤਲਬ ਚੋਰ ਫੜੋਏ ਜਾਣ ਜਲਦੀ ਤੋਂ ਜਲਦੀ, ਇਹੀ ਚਾਹੁੰਦੇ ਆ।
ਮੈਂ ਕਮਲਜੀਤ ਹੈ ਜੀ, ਰਾਜਪੁਰ ਦਾ ਰਹਿਣ ਵਾਲਾ। ਸ਼ਾਹਪੁਰ ਕੰਡੀ ਡਾਕਟਰ ਰਾਣੀ ਚੌਧਰੀ ਦਾ ਕੰਮ ਲਗਾਇਆ ਸੀ, 2 ਸਾਲ ਤੋਂ ਕੰਮ ਚੱਲਦਾ ਪਿਆ ਜੀ। ਬੀਤੀ ਰਾਤ ਜੀ ਆਪਣਾ ਕੰਮ ਆਪਾਂ ਖਤਮ ਕਰਕੇ ਗਏ ਆ 6 ਵਜੇ, ਤੇ ਉਸ ਤੋਂ ਬਾਅਦ ਰਾਤ ਜੀ ਚੋਰੀ ਹੋ ਗਈ ਹੈ ਜੀ। ਇਹ ਪੌੜੀ ਲਗਾ ਕੇ ਬੰਦੇ ਅੰਦਰ ਇਨ ਹੋਇਆ, ਪਤਾ ਨਹੀਂ ਆਊਟ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਪਰ ਟਾਈਲ ਵਾਲੇ ਦਾ ਕੰਮ ਵੀ ਲੱਗਿਆ ਸੀ, ਉਹਨਾਂ ਦੇ ਕਟਰ ਵੀ, ਕਟਰ ਜੋ ਵੀ ਮਿਕਸੀ ਸਮਾਨ ਜੋ ਵੀ ਆਪਣਾ ਚੁੱਕ ਕੇ ਲੈ ਗਏ ਨੇ। ਸਾਡਾ ਵੀ ਉਹ ਕਟਰ, ਮੋਟਰ ਸਭ ਕੁਝ ਚੁੱਕ ਕੇ ਲੈ ਗਏ ਨੇ। ਤੇ ਆਪਾਂ ਜਦੋਂ ਸਵੇਰੇ ਆਏ ਆ ਤਾਂ ਦਰਵਾਜ਼ਾ ਖੁੱਲਿਆ ਪਿਆ ਸੀ, ਪੌੜੀ ਇਦਾਂ ਲੱਗੀ ਵੀ, ਜਦ ਕਿ ਆਪਾਂ ਸਮਾਨ ਸਾਰਾ ਅੰਦਰ ਰੱਖ ਕੇ ਜਾਂਦੇ ਆ। ਤੇ ਬੀਤੀ ਰਾਤ ਉਹਨਾਂ ਨੇ ਜੀ ਪੂਰਾ ਸਮਾਨ ਜਿਹੜਾ ਸਾਡਾ ਲੇਬਰ ਦਾ, ਜਿਹੜਾ ਵੀ ਮੋਟਰ ਮਾਟਰ ਸਾਰਾ ਚੱਕ ਕੇ ਲੈ ਗਏ। ਸਾਡੇ ਨਾਲ ਦੇ ਨਾਲ ਇੱਕ ਪਲੋਟ ਦਾ ਕੰਮ ਹੋਰ ਵੀ ਲੱਗਿਆ ਸੀ ਸ਼ਾਹਪੁਰ ਕੰਡੀ ਦਾ, ਉਹਨਾਂ ਦੀ ਵੀ ਮੋਟਰ ਚੱਕ ਕੇ ਲੈ ਗਿਆ। ਤਾਂ ਥੋੜੇ ਦਿਨ ਪਹਿਲਾਂ, 3-4 ਦਿਨ ਪਹਿਲਾਂ ਤਾਂ ਇੱਕ ਨਾਲ ਪਲਾਟ ਪੰਜ ਚਾਰ ਘਰ ਛੱਡ ਕੇ ਉਹਨਾਂ ਦੀ ਵੀ ਚੋਰੀ ਹੋਈ ਸੀ।
ਕਰਦਾ ਕਿ ਰਿਕੁਐਸਟ ਕਰਦਾ ਕਿ ਜਲਦੀ ਤੋਂ ਜਲਦੀ ਚੋਰਾਂ ਨੇ ਜਿਹੜੀ ਨਕੇਲ ਕੱਸੀ ਜਾਵੇ, ਉਹਨਾਂ ਨੂੰ ਨੱਥ ਪਾਈ ਜਾਵੇ। ਅੱਜ ਛੋਟੀ ਚੋਰੀ ਹੈ, ਕੱਲ ਨੂੰ ਵੱਡੀ ਹੋਏਗੀ। ਤੇ ਮਾੜੇ ਬੰਦੇ ਜੇ ਲੇਬਰ ਗਰੀਬਾਂ ਦਾ ਜੀ ਸਮਾਨ ਚੱਕ ਕੇ ਲੈ ਗਿਆ, ਉਹ ਜਲਦੀ ਤੋਂ ਜਲਦੀ ਹੋ ਸਕੇ ਤੇ ਸਾਨੂੰ ਵਾਪਸ ਕੀਤਾ ਜਾਵੇ।
मेरा नाम पंकज कुमार है। मैं काफ़ी दिन से यहाँ पे बिल्डिंग में काम कर रहा हूँ, ठीक है, डियर मार्केट में वो रानी चौधरी का जो यहाँ पे मेरा सामान सारा सारा सामान तीन चार कटर था, वो सारा चोरी हो गया। साथ में चोरी ले गए। चोर ऐसा है, क्या पता मेरा सामान, एक सामान नहीं, सारा ए से जेड तक मेरा सामान ले गया। सामान मेरा तीन कटर था, एक मोटर ले गए, एक मिक्सी मशीन था, छेनी हथौड़ा, सारा सामान ले गए। ये आज रात में आज ऐसे देखो, पीछे पौड़ी लगा के ना वो अपना चोरी किया। पौड़ी भी लगा हुआ है सर, अभी भी लगा हुआ है उसी पौड़ी। देखना है तो चलिए दिखा देता हूँ।